ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਬਾਈ ਗੱਬਣ ਝੋਟੀ ਤੇ ਦੋ ਆ ਗਈਆਂ ਬਾਈ ਕੋਲੇ ਤਾਜ਼ੀਆਂ ਸੂਈਆਂ ਗਾਵਾਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ ਹਾਂਜੀ, ਵਧੀਆ ਠੀਕ ਠਾਕ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਦਵਿੰਦਰ ਸਿੰਘ ਹੈ ਜੀ।
ਹੂੰ।
ਆਪਣੀ ਵਰਕਸ਼ਾਪ ਹੈ ਇੱਥੇ ਨਗਾਹੇ ਕੋਲੇ, ਕੇ ਐਸ ਐਗਰੀਕਲਚਰ। ਠੀਕ ਹੈ ਜੀ।
ਠੀਕ ਹੈ ਜੀ।
ਤੇ ਪਿੰਡ ਲੰਗਿਆਣਾ ਜੀ, ਨਗਾਹੇ ਦੇ ਕੋਠੇ ਆ, ਪੀਰ ਨਗਾਹੇ ਜਗ੍ਹਾ ਦੇ ਕੋਲੇ ਜਾਵਾਂ ਆਪਣਾ ਲੋਕੇਸ਼ਨ।
ਪਿੰਡ ਆਪਣਾ ਬਾਘਾ ਪੁਰਾਣਾ? ਠੀਕ ਹੈ, ਠੀਕ ਹੈ। ਠੀਕ। ਹੂੰ।
ਠੀਕ ਹੈ ਜੀ। ਤੇ ਤਿੰਨੇ ਨਗ ਆਪਣੇ ਕੋਲ ਸੇਲ ਕਰਦੇ ਨੇ ਬਾਈ ਆਪਾਂ ਇਹ। ਠੀਕ ਹੈ।
ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਮੋਗਾ ਪੈਂਦਾ, ਸ਼ਹਿਰ ਬਾਘਾ ਪੁਰਾਣਾ ਪੈਂਦਾ ਜੀ।
ਠੀਕ ਹੈ ਜੀ। ਤਹਿਸੀਲ
ਹਾਂਜੀ। ਤੇ ਤਹਿਸੀਲ ਬਾਘਾ ਪੁਰਾਣਾ ਜੀ।
ਤਹਿਸੀਲ ਕਿਹੜੀ ਪੈਂਦੀ ਹੈ ਜੀ ਆਪਾਂ ਨੂੰ? ਠੀਕ ਆ।
ਹਾਂਜੀ।
ਤੇ ਹੋਰ ਨੇੜੇ ਨੇੜੇ ਪਿੰਡ ਆਪਣੇ ਕਿਹੜੇ ਰਹਿ ਜਾਂਦੇ ਇੱਧਰ?
ਹੋਰ ਆਪਣੇ ਰਾਜੇਆਣਾ ਰਹਿ ਜਾਂਦਾ ਜੀ, ਲੰਗਿਆਣਾ ਰਹਿ ਜਾਂਦਾ, ਲੰਗਿਆਣਾ ਪੁਰਾਣਾ, ਰੋਡੇ, ਜੈ ਸਿੰਘ ਵਾਲਾ, ਆਲਮ ਵਾਲਾ ਜਮਾਂ ਨਾਲ ਪੈ ਜਾਂਦਾ ਜੀ ਇੱਥੇ ਆਪਾਂ ਨੂੰ।
ਹੂੰ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਇੱਕ ਚਾਲੀ ਚੌਦਾਂ ਚਾਰ ਸੌ ਪੰਜ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਬਾਈ ਇਹ ਤਿੰਨੇ ਨਗ ਆਪਣੇ ਘਰ ਦੇ ਹੀ ਹੈ ਜੀ?
ਹਾਂ ਬਾਈ, ਤਿੰਨੇ ਨਗ ਘਰ ਦੇ ਆ। ਝੋਟੀ ਦਾ ਆਪਣੇ ਆਪ ਦੀ ਛੋਟੀ ਪਾਲੀ ਵੀ ਆ, ਆਪਾਂ ਹਰਿਆਣੇ 'ਚ ਮੱਝ ਲਿਆਂਦੀ ਸੀਗੀ। ਠੀਕ ਹੈ ਜੀ, ਉਹਦੀ ਪਾਲੀ ਹੋਈ ਆ।
ਠੀਕ ਹੈ ਜੀ। ਹੂੰ।
ਸੱਤਾਂ ਮਹੀਨਿਆਂ ਦੀ ਗੱਭ ਆ ਇਹ ਬਾਈ।
ਠੀਕ ਹੈ ਜੀ। ਤੇ ਆਪਾਂ ਸਟਾਰਟ ਉਹ ਤੋਂ ਹੀ ਕਰੀਏ ਫਿਰ, ਝੋਟੀ ਤੋਂ ਕਿਹ ਤੋਂ ਕਰ ਦਈਏ ਜੀ?
ਝੋਟੀ ਤੋਂ ਕਰ ਲਓ ਜਾਂ ਤੋਂ ਕਰ ਲਓ ਜੀ।
ਠੀਕ ਹੈ। ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਪਹਿਲਾ ਸੂਆ ਹੀ ਸੂੰਦੀ ਹੈ ਜੀ।
ਠੀਕ ਆ। ਕਿੰਨਾ ਟਾਈਮ ਇਹਦਾ ਪਿਆ ਗਾ ਜੀ?
ਇਹਦਾ ਪਿਆ ਦੋ ਮਹੀਨੇ ਪਏ ਆ, ਸੱਤਾਂ ਮਹੀਨਿਆਂ ਦੀ ਗੱਭ ਆ।
ਸੱਤਾਂ ਮਹੀਨਿਆਂ ਦੀ ਗੱਭ।
ਹਾਂਜੀ।
ਤੇ ਇਹਦੀ ਮਦਰ ਦਾ ਰਿਕਾਰਡ ਕੁਛ ਪਤਾ ਹੋਵੇ?
ਤੇ ਇਹਦੀ ਮਦਰ ਦਾ ਰਿਕਾਰਡ ਉਹਦੇ ਥੱਲੇ ਜੀ ਇੱਕ ਟਾਈਮ ਦਸ ਕਿਲੋ ਦੁੱਧ ਸੀਗਾ, ਇੱਕ ਟਾਈਮ ਦਾ।
ਇੱਕ ਟਾਈਮ ਦਾ।
ਹਾਂਜੀ।
ਠੀਕ ਹੈ ਜੀ। ਮਤਲਬ ਹੂੰ।
ਹਰਿਆਣੇ ਦੀ ਮੋਹਰਾ ਨਸਲ ਆ ਇਹ, ਪੂਰੀ ਵਧੀਆ ਝੋਟੀ ਆ। ਠੀਕ, ਕੋਈ ਜਿਵੇਂ ਮਰਜ਼ੀ ਚੋ ਚੋਆਏ ਦੀ, ਕੋਈ ਜਿਵੇਂ ਮਰਜ਼ੀ ਚੈੱਕ ਕਰਕੇ ਲੈ ਜੇ ਤਸੱਲੀ ਨਾਲ ਅਗਲਾ, ਆ ਨਹੀਂ ਗੱਲ ਵੀ ਆਪਾਂ ਵੀਡੀਓ ਤੇ ਕਹਿ ਦੀ।
ਠੀਕ ਹੈ। ਠੀਕ ਹੈ। ਮੰਨ ਕੇ ਚਲੋ ਵੀ ਤੁਹਾਡੀ ਤਸੱਲੀ ਹੋਈ ਵੀ ਆ ਗੱਭਣ ਆ, ਅਗਲਾ ਚੈੱਕ ਕਰਵਾ ਸਕਦਾ।
ਹਾਂ, ਗੱਭਣ ਹਾਂਜੀ, ਚੈੱਕ ਕਰਵਾ ਲਏ। ਹਾਂਜੀ, ਚੈੱਕ ਪਾਸ ਆ, ਕੋਈ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ। ਹੂੰ। ਥਣ ਬਾਈ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵੇ ਆ। ਤੇ ਹਜੇ ਦੋ ਮਹੀਨੇ ਬਾਈ ਦੇ ਦੱਸਣ ਮੁਤਾਬਕ ਬਾਈ ਸੂਣ ਦੇ ਪਏ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਕੱਚੀ ਪਈ ਆ ਗੀ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ, ਬੜਾ ਚੰਗਾ ਬਾਈ। ਜਿਸ ਹਿਸਾਬ ਨਾਲ ਹੁਣ ਕੱਚੀ ਬਹੁਤ ਪਈ ਆਗਾ ਪਈ ਆਗੀ, ਥਣਾਂ ਦਾ ਸਾਈਜ਼ ਬਹੁਤ ਚੰਗਾ ਹਨਾ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਹੂੰ।
ਕੋਈ ਐ ਹੈ ਹੀ ਨਹੀਂ ਕੋਈ ਐਂ ਤਾਂ ਕਹੇ ਭੋਰਾ ਲੱਤ ਬਾਂਹ ਨਹੀਂ, ਭੋਰਾ ਨਹੀਂ ਮਾਰਦੀ ਕਿਸੇ ਪਾਸੇ ਕੋਈ, ਭੋਰਾ ਜਮਾ ਸੀਲ ਆ ਜੀ, ਕੋਈ ਗੱਲ ਹੀ ਕੋਈ ਨਹੀਂ।
ਮੈਂ ਕਹਿਣਾ ਗਾਂ ਮਾਰ ਗਈ ਹੈ। ਹੂੰ।
ਅਸੀਂ ਤਾਂ ਕਿਹਾ ਸਾਡਾ ਤਾਂ ਬੰਦਾ ਚੱਲਿਆ ਜੀ ਪਿੰਡ, ਅਸੀਂ ਤਾਂ ਤਾਂ ਦੇਣ ਲੱਗੇ, ਇਹਦਾ ਵਿਆਹ ਇਹਨੇ ਆਉਣਾ ਨਹੀਂ ਦੋ ਤਿੰਨ ਮਹੀਨੇ, ਸਾਡੇ ਨਾਲ ਫੈਕਟਰੀ ਆ, ਸਾਨੂੰ ਉਹ ਦਿੱਕਤ ਆ ਹੈ, ਹੋਰ ਸਾਨੂੰ ਕੋਈ ਨਹੀਂ।
ਸਹੀ ਗੱਲ ਆ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ।
ਠੀਕ ਹੈ, ਨਹੀਂ ਸਾਡਾ ਸਰੀ ਜਾਂਦਾ ਸਾਡਾ ਤਾਂ, ਤੇ ਬੰਦੇ ਵੱਲੋਂ ਔਖਾ ਕੰਮ ਆ, ਤੁਹਾਨੂੰ ਪਤਾ ਹੀ।
ਹੂੰ। ਤੇ ਸੀਮਨ ਦਾ ਪਤਾ ਜੀ ਜਿਹੜਾ ਇਹਦੇ ਗਾਹਾਂ ਲੱਗਿਆ ਵਾ?
ਤੇ ਸੀਮਨ ਦਾ ਉਹ ਤਾਂ ਕਨਫਰਮ ਕਰਦੇ ਆ, ਤੁਹਾਨੂੰ ਵੱਡੇ ਭਾਈ ਸਾਹਿਬ ਨੂੰ ਜ਼ਿਆਦਾ ਪਤਾ।
ਠੀਕ ਹੈ ਜੀ।
ਹਾਂਜੀ।
ਵੀ ਮਤਲਬ ਤੁਸੀਂ ਘੱਟ ਆਉਂਦਾ ਥੋੜਾ ਜਿਹਾ ਪਸ਼ੂਆਂ 'ਚ।
ਹਾਂ, ਥੋੜਾ ਘੱਟ ਉਹਨਾਂ ਨੂੰ ਜ਼ਿਆਦਾ ਪਤਾ, ਉਹ ਕਿਤੇ ਗਏ ਵੀ ਭੋਗ ਤੇ ਕਿਤੇ ਪ੍ਰੋਗਰਾਮ ਤੇ।
ਠੀਕ ਹੈ ਜੀ।
ਹਾਂਜੀ, ਉਹ ਕੋਈ ਗੱਲ ਨਹੀਂ, ਤਸੱਲੀ ਨਾਲ।
ਤੇ ਬਾਈ ਤੋਰਿਓ ਖੋਲ ਕੇ ਮਾੜੀ ਜੀ।
ਐ ਨੂੰ ਇੱਥੇ ਤੋਰ ਦੋ ਮਾੜਾ ਜਿਹਾ, ਆਪਾਂ ਗੇੜਾ ਦਵਾ ਦਈਏ। ਬਾਕੀ ਸਿੰਗਾਂ ਦਾ ਸਾਈਜ਼ ਵੀ ਬਾਈ ਚੰਗਾ, ਥੋੜਾ ਜਿਹਾ ਸਿੰਗ ਖੁੱਲਾ ਲੈ ਗਈ ਹੈ ਨਾ।
ਹਾਂ, ਥੋੜਾ ਖੁੱਲਾ ਆ, ਇਹਦੀ ਮਾਂ ਦਾ ਵੀ ਐ ਖੁੱਲਾ ਸੀ ਐਵੇਂ ਵੀ ਜੀ ਸਾਹਮਣੇ ਜੀ, ਐਵੇਂ ਆਪਾਂ ਗਲਤ ਗੱਲ ਕਹੀਏ, ਥੋੜਾ ਸਿੰਘ ਦਾ ਸਾਈਜ਼ ਖੁੱਲਾ, ਪਰ ਉਹ ਕੋਈ ਨਹੀਂ ਮਾਰਦੀ ਮੂਰਦੀ ਨਹੀਂ, ਭਾਵੇਂ ਜਵਾਕ ਲਈ ਫਿਰੇ ਕੋਈ।
ਹੂੰ, ਸਹੀ ਗੱਲ ਆ। ਹੂੰ, ਬਾਕੀ ਫੇਸ ਵਗੈਰਾ ਬੜਾ ਚੰਗਾ ਬਾਈ, ਕੱਦ ਕਾਠ ਬਹੁਤ ਚੰਗਾ, ਪਲੀ ਵੀ ਬਹੁਤ ਆ, ਬੇਲ ਬਹੁਤ ਬਹੁਤ ਆਈ ਹੈ ਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਲੈ ਫੇਸ ਚੈੱਕ ਕਰੋ ਬਾਈ, ਬੜਾ ਚੰਗਾ ਗਾ। ਬਾਕੀ ਬਾਈ ਨੇ ਜਿਵੇਂ ਦੱਸਣ ਮੁਤਾਬਕ ਬਾਈ ਕਹਿੰਦਾ ਹਰਿਆਣੇ ਤੋਂ ਆਈ ਸੀ ਬਾਈ ਇਹਦੀ।
ਹਾਂਜੀ, ਹਰਿਆਣੇ ਚੋਂ ਆਈ ਆ।
ਠੀਕ ਹੈ ਬਾਈ, ਤੋਰ ਲਓ ਮਾੜਾ ਜਿਹਾ, ਮੋੜ ਦਿਓ। ਥੋੜਾ ਥਾਂ ਘੱਟ ਆ ਬਾਈ, ਤੋਰਨ ਨੂੰ ਨਹੀਂ ਆਪਾਂ ਲੰਮੇ ਵੀ ਤੋਰ ਕੇ ਦਿਖਾਉਂਦੇ।
ਤੋਰ ਕੇ ਚੈੱਕ ਕਰਕੇ ਲੈ ਜੇ ਅਗਲੇ, ਜਿਹੜਾ ਵੀ ਕੋਈ ਭੈਣ ਭਰਾ ਆਪਣਾ ਕੋਈ ਕਿਸੇ ਵਾਰ ਕੋਈ ਦਿੱਕਤ ਨਹੀਂ ਕੋਈ ਹੋ।
ਹੂੰ, ਸਹੀ ਗੱਲ ਆ। ਠੀਕ ਹੈ ਬਾਈ, ਤੇ ਬਾਈ ਇਹਦਾ ਮੁੱਲ ਕੀ ਰਹੂਗਾ ਅੱਜ?
ਹਾਂਜੀ, ਤਸੱਲੀ। ਇਹ ਆਪਾਂ ਦੇਵਾਂਗੇ ਡੇਢ ਲੱਖ ਰੁਪਏ ਦੀ।
ਡੇਢ ਲੱਖ ਰੁਪਏ ਦੀ ਹੋ ਜੂ ਥੋੜਾ ਘਣਾ ਮਾਨਤਾ।
ਹਾਂਜੀ, ਕੋਈ ਨਹੀਂ, ਮੌਕੇ ਤੇ ਦੇਖ ਲਾਂਗੇ ਜੀ।
ਠੀਕ ਆ, ਡੇਢ ਲੱਖ ਰੁਪਏ ਦੀ ਬਾਈ ਕਹਿੰਦਾ ਆਪਾਂ ਦੇਵਾਂਗੇ, ਬਾਕੀ ਥੋੜਾ ਘਣਾ ਮਾਨਤਾਨ ਆਏਗਾ ਇਹਦਾ ਜ਼ਰੂਰ ਹੋ ਜਾਊਗਾ। ਤੇ ਅੱਗੇ ਬਾਈ ਆ ਗਈ ਦੋ ਨੰਬਰ ਤੇ ਵੈੜ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਸੂਈ ਹੈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ?
ਇਹਨੂੰ ਹੋ ਗਏ ਪੰਦਰਾਂ ਦਿਨ ਸੂਈ ਨੂੰ।
ਪੰਦਰਾਂ ਦਿਨ।
ਹਾਂਜੀ, ਮਗਰ ਇਹਦੇ ਵੱਛਾ।
ਬੱਚਾ ਆ ਖੜਾ ਹੀ ਹੈ ਨਾ, ਮਗਰ ਆ ਗਿਆ ਬੱਚਾ ਤੇ ਤਿਲ।
ਹਾਂਜੀ, ਤਿੱਲੜ ਆ ਜੀ ਇਹ। ਹਾਂ, ਤਿੱਲੜ ਆ।
ਠੀਕ ਹੈ ਜੀ, ਤੇ ਬਾਕੀ ਤਿੰਨੇ ਥਣ ਸਹੀ ਆ।
ਹਾਂਜੀ ਹਾਂਜੀ, ਤਿੰਨੇ ਸਹੀ, ਬਾਕੀ ਤਿੰਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ।
ਤੇ ਕਿੰਨਾ ਦੁੱਧ ਹਾਜ਼ਰ ਹੈ ਇਸ ਟਾਈਮ?
ਇਹ ਥੱਲੇ ਦੁੱਧ ਮੰਨ ਕੇ ਚੱਲੋ ਤੁਸੀਂ ਬਾਰਾਂ ਕਿਲੋ ਦੀ ਗਿਆਰਾਂ ਕਿਲੋ ਮੰਨ ਕੇ, ਜਿਹੜੇ ਵੀ ਭੈਣ ਭਰਾ ਨੇ ਲੈਣੀ ਗਿਆਰਾਂ ਕਿਲੋ ਨਾਲ ਸੌਦਾ ਕਰੋ।
ਭਾਵੇਂ ਕੋਈ ਦੋ ਟਾਈਮ ਤਸੱਲੀ ਕਰ ਲੇ।
ਹਾਂ ਹਾਂ, ਤਸੱਲੀ ਕਰਦੇ, ਕੋਈ ਗੱਲ ਹੀ ਕੋਈ ਨਹੀਂ, ਤਸੱਲੀ ਕਰਕੇ ਲੈ ਕੇ ਜਾ।
ਠੀਕ ਹੈ ਜੀ, ਤਿਲ ਕਿਹੜੇ ਥਣ ਤੋਂ ਹੈ ਜੀ? ਉਰਲੇ ਤਾਂ ਹੋ ਗਿਆ ਨਾ, ਮੂਹਰਲੇ ਉਰਲੇ ਥਣ ਤੋਂ ਬਾਈ ਤਿਲ ਆ, ਬਾਕੀ ਤਿੰਨੇ ਥਣ ਬਾਈ ਕਹਿੰਦਾ ਸਹੀ ਚੱਲਦਾ।
ਔਰਲੇ ਤੋਂ। ਹਾਂਜੀ, ਮੂਹਰਲੇ ਦੇ ਤੋਂ।
ਬਾਕੀ ਗੁਲਾਬੀ ਥਣ ਆ, ਪੂਰੀ ਵਿੱਥੀ ਦਾ ਥਣ ਲੱਗਿਆ ਵਾ, ਨਾੜ ਵੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ ਗਈ ਦੁੱਧ ਵਾਲੀ। ਲੇਵਾ ਕਰਮਾਂ ਨੂੰ ਬਹੁਤ ਚੰਗਾ ਲੱਗਿਆ, ਫਿਕਸ ਜਿਹਾ ਹਵਾਨਾ ਗਾ।
ਹਾਂਜੀ,
ਬਾਈ ਕਿੰਨਾ ਕੁ ਦੁੱਧ ਕਰ ਜੂਗੀ?
ਇਹ ਦੁੱਧ ਵੇਖੋ ਜੀ ਕਰ ਜੂ ਮੇਰੇ ਸਾਹ ਪੰਦਰਾਂ ਲੀਟਰ ਕਰਨਾ ਚਾਹੀਦਾ ਜੀ ਇਹਨੂੰ।
ਠੀਕ ਹੈ ਬਾਈ,
ਹਾਂਜੀ, ਬਾਕੀ ਜੇ ਇਹਨੂੰ ਪਾਇਆ ਕੁਛ ਨਹੀਂ ਜੀ ਆਪਾਂ ਨੂੰ, ਵੀ ਦਿਨ ਥੋੜੇ ਹੋਏ ਕਰਕੇ ਗਰਮੀ ਆ ਕਿ ਜ਼ਿਆਦੇ, ਵੀ ਆਪਾਂ ਡਰਦੇ ਨਹੀਂ ਜਾਣ ਕੇ ਕੋਈ ਚੀਜ਼ ਪਾਉਂਦੇ ਵੀ ਪਸ਼ੂ ਗਰਮੀ ਜ਼ਿਆਦਾ ਮਨਾਉਂਦੇ ਇਹ।
ਠੀਕ ਹੈ। ਹੂੰ, ਠੀਕ ਹੈ ਬਾਈ, ਖੋਲਿਓ ਬਾਈ ਮਾੜੀ ਜਿਹੀ, ਇਹਨੂੰ ਵੀ ਤੋੜ ਦਿਓ, ਇੱਥੋਂ ਲੰਮੀ ਤੋੜ ਦਿਓ ਮਾੜੀ ਜਿਹੀ, ਉੱਥੋਂ ਮੋੜ ਦੇ।
ਮਾੜੀ ਜੀ ਖੋਲੀ।
ਤੇ ਲੇਵਾ ਇਹਦਾ ਵੀ ਕਮਾਲ ਦਾ ਬਾਈ, ਸਵੇਰ ਦੀ ਚਵਾਈ ਹੋਈ ਹੋਊ ਨਾ।
ਹਾਂ, ਸਵੇਰ ਦੀ ਹੋਈ ਚਵਾਈ।
ਠੀਕ ਆ, ਸਵੇਰ ਦੀ ਚਵਾਈ ਹੋਈ ਵੀ ਆ ਬਾਈ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਸ਼ਾਮ ਤੱਕ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਬਣਾਊਗੇ। ਉਹ ਰੇਹੜੀ ਕੋਲੋਂ ਮੋੜ ਲਿਓ ਪਹਿਲਾਂ ਜਦੋਂ ਲੰਮੀ ਮਾੜੀ। ਬਾਕੀ ਬਾਈ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਬੈਠ ਦਾ ਇੱਕ ਨੰਬਰ, ਸੂਈ ਸਵਾਈ ਆ ਬਾਈ, ਬੱਚਾ ਆ ਗਿਆ ਮਗਰ ਕਰਮ ਵਾਲੀ ਦੇ। ਬੱਸਾ ਮੋੜ ਦੇ ਬਾਈ, ਕੋਈ ਗੱਲ ਨਹੀਂ। ਤੇ ਬਾਈ ਇਹਦਾ ਮੁੱਲ ਅੱਜ ਕੀ ਰਹਿਣ ਵਾਲਾ?
ਇਹਦਾ ਇੱਕੋ ਹੀ ਮੁੱਲ ਆ ਜੀ, ਛੋਟਾ ਜਿਹਾ, ਤੀਹ ਹਜ਼ਾਰ ਰੁਪਏ ਦੇਵਾਂਗੇ ਜੀ।
ਠੀਕ ਆ, ਦੇਣ ਲੈਣੀ ਮੁੱਲ ਬਾਈ ਕਹਿੰਦਾ ਛੋਟਾ ਜਿਹਾ ਮੁੱਲ ਹੀ ਰੱਖਣਾਗਾ ਆਪਾਂ, ਤੀਹ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦੇਣੀ ਆ।
ਹਾਂਜੀ, ਦੇਣ ਲੈਣ ਵਾਲਾ ਮੁੱਲ ਹੀ ਇਹਦਾ ਜੀ। ਹਾਂਜੀ,
ਬਾਕੀ ਥਣਾਂ ਦਾ ਸਾਈਜ਼ ਵੀ ਚੰਗਾ, ਇੱਕ ਥਣ ਦਵਾ
ਹਾਂ ਹਾਂ, ਬਾਕੀ ਕੋਈ ਹੈਲਦੀ ਨਹੀਂ, ਕੋਈ ਕੁਛ ਨਹੀਂ, ਵਧੀਆ ਸੀਲ ਆ।
ਠੀਕ ਹੈ ਜੀ, ਚਵਾਈ ਊਂ ਵਧੀਆ ਇੱਕ ਨੰਬਰ।
ਹਾਂਜੀ, ਹਾਂ, ਪੂਰੀ ਵਧੀਆ ਚਵਾਈ ਚੋ ਕੇ ਚੈੱਕ ਕਰਕੇ ਲੈ ਜਾਵੇ ਜੇ ਕੋਈ ਸੱਜਣ ਭੈਣ ਭਰਾ ਨੇ ਲੈ ਕੇ ਜਾਣਾ, ਪਸ਼ੂ ਅਕਸਰ ਅਗਲੇ ਨੇ ਪੈਸੇ ਲਾਉਣੇ ਆ।
ਠੀਕ ਹੈ ਬਾਈ, ਤੇ ਅੱਗੇ ਆ ਗਈ ਬਾਈ ਤਿੰਨ ਨੰਬਰ ਤੇ ਫੁੱਲ ਵੱਡੀ, ਫੁੱਲ ਵੱਡੀ ਆ ਗਈ ਹੈ ਨਾ ਜੀ।
ਇਹ ਤੀਜਾ ਸੂਈ ਸੂਈ। ਹਾਂਜੀ, ਪੂਰੀ ਟੌਪ ਦੀ ਗਾਂ ਜੀ ਇਹਦਾ।
ਹੂੰ, ਕਿਹੜਾ ਸੂਆ ਜੀ ਇਹ?
ਠੀਕ ਹੈ ਜੀ। ਇਹ ਤੀਜੇ ਸੂਏ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਬਾਈ ਦਿਨ ਅੱਜ।
ਇਹਨੂੰ ਕਿੰਨਾ ਟਾਈਮ ਹੋ ਗਿਆ? ਅੱਜ ਬਾਈ ਦਿਨ।
ਹਾਂਜੀ, ਬੱਚਾ ਇਹਦੇ ਮਗਰ ਵੱਛੀ ਆ, ਤੇ ਪਰ ਉਹ ਸਾਡਾ ਕੋਈ ਸੱਜਣ ਖਾਸ ਹੀ, ਉਹ ਵੱਛੀ ਅਸੀਂ ਦੇਣੀ ਨਹੀਂ, ਉਹ ਕਹਿੰਦਾ ਵੱਛੀ ਮੈਂ ਰੱਖਣੀ ਆ।
ਬੱਚਾ ਇਹਦੇ ਮਗਰ ਕੀ ਹੈ ਜੀ? ਹੂੰ, ਅੱਛਾ, ਵੱਸੀ ਰੱਖਣੀ। ਠੀਕ ਹੈ ਬਾਈ, ਵੱਸੀ ਬਾਈ ਕਹਿੰਦੇ ਵੀ ਰੱਖਣੀ ਆ, ਬੱਚਾ ਇਹਦੇ ਮਗਰ ਆ ਗਿਆ ਵੱਸੀ।
ਹਾਂਜੀ, ਹਾਂ,
ਤੇ ਬਾਈ ਜੀ ਕਿੰਨਾ ਇਹਦੇ ਥੱਲੇ ਹੁਣ ਇਸ ਟਾਈਮ ਦੁੱਧ ਰੈਡੀ ਆ?
ਇਹਦੇ ਥੱਲੇ ਛੱਬੀ ਲੀਟਰ ਦੁੱਧ ਆ ਜੀ।
ਠੀਕ ਹੈ, ਭਾਵੇਂ ਕੋਈ ਆਪਣੀ ਦੋ ਟਾਈਮ ਤਸੱਲੀ।
ਹਾਂਜੀ ਹਾਂ, ਚੋ ਕੇ ਲੈ ਜੇ ਤੁਸੀਂ, ਪੱਚੀ ਨਾਲ ਸੌਦਾ ਕਰੋ ਦੀ ਕਿਲੋ ਘੱਟ ਮੰਨੋ। ਠੀਕ ਹੈ, ਆਪਾਂ ਜੱਬੀ ਕਹਿੰਦੇ ਤੋ ਅਗਲਾ ਚੋ ਕੇ ਚੈੱਕ ਕਰ ਤੋਲ ਕੇ ਜਾਵੇ ਜਦੋਂ ਅਗਲੇ ਨੇ ਪੈਸੇ ਲਾਉਣੇ ਆ।
ਠੀਕ ਹੈ ਬਾਈ। ਹੂੰ ਊਂ ਚਵਾਈ ਚਵੂਈ ਵਧੀਆ ਇਹਦੀ ਵੀ।
ਪੂਰੀ ਇੱਕ ਨੰਬਰ ਹੈ ਜੀ, ਕੋਈ ਨਿਆਣਾ ਨਹੀਂ ਪਾਉਣ ਦੀ ਲੋੜ।
ਠੀਕ ਹੈ।
ਠੀਕ ਹੈ,
ਬਾਕੀ ਨਾੜਾਂ ਨੂੜਾਂ ਬਾਈ ਇਹਦੇ ਵੀ ਚੈੱਕ ਕਰ ਸਕਦੇ ਹੋ, ਫੁੱਲ ਚੰਗੀਆਂ ਆ ਗਈਆਂ।
ਪੂਰਾ ਜਮਾ ਸਾਰੇ ਕਿਸੇ ਥਾਨ ਨੂੰ ਕੋਈ ਭੋਰਾ ਕਿਸੇ ਸਮੱਸਿਆ ਨਹੀਂ ਜੀ।
ਹੂੰ ਸਹੀ ਗੱਲ ਆ ਬਾਈ। ਥਾਣਾ ਦਾ ਗੈਪ ਪੂਰੀ ਦੇਖੀ ਤੇ ਥਾਣਾ ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂਜੀ, ਪੂਰੀ ਟੌਪ ਦੀ ਗਾਂ, ਕਿਸੇ ਪਾਸੇ ਕੋਈ।
ਬਾਕੀ ਥਾਣਾ ਦੀ ਕੁਆਲਿਟੀ ਚੈੱਕ ਕਰ ਸਕਦੇ ਆ, ਇੱਕ ਨੰਬਰ ਥਾਣਾ ਆ ਗਿਆ।
ਹਾਂਜੀ,
ਬੱਚਾ ਵੀ ਕਰਮ ਵਾਲੀ ਮਗਰ ਬੱਸੀ ਆ ਗਈ ਤੇ ਬੱਸੀ ਬਾਈ ਕਹਿੰਦੇ ਆਪਾਂ ਦੇਣੀ ਨਹੀਂ।
ਦੇਣੀ ਨਹੀਂ,
ਇਹਨੂੰ ਵੀ ਖੋਲੋਗੇ ਕਿ ਲੋੜ ਹੀ ਨਹੀਂ ਬਾਈ?
ਖੋਲ ਲੈਣੇ ਕੋਈ।
ਖੋਲ ਦੋ ਬਾਈ। ਬਾਕੀ ਜੇ ਕੱਦ ਕਾਠ ਦੀ ਗੱਲ ਕਰੀਏ ਬਾਈ, ਮਾੜਾ ਜਿਹਾ ਹੋਏ ਪਰਲੀ ਸਾਈਡ ਦਿਖਾਈਏ ਆਪਾਂ ਕੱਦ ਵੀ ਵੀ ਕਿੱਡਾ ਕੁ ਇਹਦਾ। ਕੱਦ ਦਾ ਲੁਕੋ ਗਈ ਬਾਈ ਹਨਾ।
ਹਾਂ
ਹੂੰ ਸਹੀ ਗੱਲ ਆ। ਕੱਦ ਕਾਠ ਤਾਂ ਬਾਈ ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ, ਐਡਾ ਕਰਮ ਵਾਲੀ ਦਾ ਕੱਦ ਕਾਠ ਹੈਗਾ। ਪਲੀ ਸਮੀ ਦੇਖੋ ਕੁਆਲਿਟੀ ਬੈਠ ਦੀ ਆ ਗਈ ਫੁੱਲ ਚੰਗੀ। ਸ਼ਾਮ ਤੱਕ ਅਡਰ ਦੀ ਕੁਆਲਿਟੀ ਬਾਈ ਬਹੁਤ ਸੋਹਣੀ ਤਿਆਰ ਕਰੂਗੀ, ਕਿਉਂਕਿ ਸਮਾਂ ਅਜੇ ਪਿਆ ਗਾ ਚਵਾਈ ਚ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਮੋੜ ਲਿਓ ਬਾਈ, ਕੋਈ ਗੱਲ ਨਹੀਂ।
ਜਿਹਦੇ ਲੈ
ਤੇ ਇਹਦਾ ਬਾਈ ਜੀ ਮੁੱਲ
ਇਹਦਾ ਇੱਕੋ ਹੀ ਮੁੱਲ ਆ ਜੀ, ਇਹ ਸਵਾ ਲੱਖ ਰੁਪਏ ਦੇਵਾਂਗੇ ਬਾਈ ਜੀ ਆਪਾਂ, ਦੇਣ ਲੈਣ ਵਾਲਾ ਰੇਟ ਜਿਹਾ। ਠੀਕ,
ਦੇਣ ਲੈਣ ਮੁੱਲ ਹੀ ਬਾਈ ਕਹਿੰਦੇ ਸਵਾ ਲੱਖ ਰੁਪਏ ਦੀ ਬਾਈ ਅੱਜ ਆਪਾਂ ਦੇ ਦੇਣੀ ਹੈਗੀ। ਬਾਕੀ ਥੋੜਾ ਘਣਾ ਆਏਗਾ ਇਹਦਾ ਮਾਨ ਤਾਣਾ ਹੋ ਜੂ ਬਾਈ।
ਉਹ ਕੋਈ ਗੱਲ ਨਹੀਂ, ਐ ਤਾਂ ਬੰਦਾ ਕੋਈ ਬੰਦਾ ਆਇਆ ਸਨਮਾਨ ਤਾਂ ਕੋਈ ਭੈਣ ਭਰਾ ਚੱਲ ਕੇ ਆਊਗਾ, ਐ ਤਾਂ ਕੋਈ ਗੱਲ ਨਹੀਂ।
ਠੀਕ ਹੈ ਬਾਈ। ਤੇ ਬਾਈ ਜਿਵੇਂ ਹੁਣ ਬਲਟੇਲਾਂ ਦਿਖਾਉਂਦੀਆਂ ਸਾਰੀਆਂ ਕੱਢਿਆਂ ਦੀ ਸ਼ਾਮ ਤੱਕ।
ਹਾਂ ਜਮਾ ਮੈਂ ਕੋਈ ਚੱਕਰ ਨੀ, ਦੋ ਟਾਈਮ ਚੋ ਕੇ ਪਸ਼ੂ ਲਿਜਾਵੇ ਜੀ, ਕੋਈ ਲੈ ਜੇ ਨਾ ਚੋ। ਤੇ ਜਿਹੜੀ ਇੱਕ ਸੂਣ ਵਾਲੀ ਉਹਦਾ ਆਪਾਂ ਨਹੀਂ ਚੈੱਕ ਕਰ ਸਕਦੇ, ਇਹ ਜਿਹੜੇ ਦੋ- ਸੂਏ ਵੇ ਨਾਗਾ ਦੋਨੇ ਚੋ ਕੇ ਚੈੱਕ ਕਰਕੇ ਲਿਜਾਵੇ ਤਸੱਲੀ ਨਾਲ ਅਗਲਾ, ਕੋਈ ਗੱਲ ਹੀ ਨਹੀਂ ਕੋਈ ਉਦਾਂ ਦੀ।
ਠੀਕ ਹੈ। ਹੂੰ ਠੀਕ ਹੈ ਬਾਈ। ਤੇ
ਆਪਾਂ ਕਿਹੜਾ ਵਪਾਰ ਕਰਦੇ ਬਾਈ, ਆਪਾਂ ਨੂੰ ਦਿਲ ਦੀ ਗੱਲ ਦੱਸਤੀ ਆ।
ਹੂੰ ਸਹੀ ਗੱਲ ਆ ਬਾਈ, ਕੋਈ ਬਾਈਆਂ ਦਾ ਬਾਈ।
ਬੰਦਾ ਵੀ ਖੜਾ ਵਿਖਾ ਦਿਓ ਸਾਡਾ, ਇਹਦਾ ਵਿਆਹ ਇਹਨੇ ਜਾਣਾ ਪਿੰਡ ਨੂੰ।
ਹੂੰ ਲੈ ਬਾਈ।
ਠੀਕ ਆ, ਇਹਨੇ ਆਉਣਾ ਨਹੀਂ ਮੁੜ ਕੇ, ਸਾਨੂੰ ਪਤਾ ਫਿਰ ਦਿੱਕਤ ਆ ਜਾਣੀ ਆ। ਅਸੀਂ ਕਹੇ ਉਦੋਂ ਬਿਹਤਰ ਹੈ ਵੀ ਜਦੋਂ ਆਊਗਾ ਤਾਂ ਲੈ ਲਾਂਗੇ ਬਸ।
ਠੀਕ ਹੈ ਬਾਈ। ਤੇ ਕੋਈ ਬਾਈ ਬਾਈਆਂ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਨੇ ਤਿੰਨੇ ਨਗ ਸੇਲ ਕੀਤੇ ਆ। ਤੇ ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।